ਪਿਆਰੇ ਸਾਥੀਓ, ਤੁਸੀਂ ਸੁਣ ਰਹੇ ਹੋ ਪੰਜਾਬੀ ਅਲਫਾਜ਼ ਵਿਚਾਰ ਚੈਨਲ ਦੇ ਮਾਧਿਅਮ ਦੇ ਨਾਲ ਇੱਕ ਵਿਚਾਰ ਤੁਹਾਡੇ ਰੂਬਰੂ ਕਰ ਰਹੇ ਹਾਂ। ਕਹਿੰਦੇ ਇਨਸਾਨ ਨੂੰ ਜਿਹੜੀ ਇਨਸਾਨੀ ਜ਼ਿੰਦਗੀ ਮਿਲੀ ਏ, ਉਹ ਇੱਕ ਆਪਣੇ ਚੰਗੇ ਕਰਮ ਕਰਨ ਵਾਸਤੇ ਮਿਲੀ ਏ ਕਿ ਆਪਣੇ ਪਰਮਾਤਮਾ ਦੇ ਨਾਲ ਆਪਾਂ ਮਿਲਾਪ ਕਰ ਸਕੀਏ। ਜਦ ਕਿ ਸਾਨੂੰ ਇਸ ਇਨਸਾਨੀ ਜ਼ਿੰਦਗੀ ਦੀ ਜਿਹੜੀ ਸਾਡਾ ਖੇਤ ਰੂਪੀ ਜੀਵਨ ਆ, ਇਹਦੇ ਵਿੱਚ ਸਾਨੂੰ ਸਿਰਫ ਤੇ ਸਿਰਫ ਚੰਗੇ ਕਰਮ ਕਰਨੇ ਚਾਹੀਦੇ ਆ, ਨਾ ਕਿ ਸਾਨੂੰ ਪੈਸਾ ਜੋੜਨ ਦੇ ਉੱਪਰ ਆਪਾਂ ਲੱਗੇ ਆ, ਕਿਉਂਕਿ ਪੈਸਾ ਜ਼ਿੰਦਗੀ ਦੇ ਵਿੱਚ ਨਾਲ ਨਹੀਂ ਜਾਣਾ। ਪੈਸਾ ਇਸ ਇਨਸਾਨੀ ਜੀਵਨ ਵਿੱਚ ਜ਼ਰੂਰਤ ਜ਼ਰੂਰ ਹੈ, ਪਰ ਕਰਮ ਜਿਹੜੇ ਆ ਉਹ ਸਭ ਤੋਂ ਵੀ ਇੰਪੋਰਟੈਂਟ ਹੈ। ਕਰਮਾਂ ਦੇ ਅਧੀਨ ਹੀ ਜਿਹੜਾ ਸਾਡਾ ਜੀਵਨ ਆ, ਆਉਣ ਵਾਲੇ ਸਮੇਂ ਦੇ ਨਾਲ ਸਾਡਾ ਪ੍ਰਭੂ ਦੇ ਨਾਲ ਮਿਲਾਪ ਹੋਣਾ ਹੈ, ਉਸ ਪਰਮਾਤਮਾ ਦੇ ਨਾਲ ਮਿਲਾਪ ਹੋਣਾ। ਕਿਉਂਕਿ ਇਸ ਖੇਤ ਦੇ ਵਿੱਚੋਂ ਅਗਰ ਅਸੀਂ ਚੁਣਨਾ ਹੈ ਤਾਂ ਵੀਰੋ ਕਰਮਾਂ ਨੂੰ ਵਧੀਆ ਕਰੀਏ, ਕਰਮ ਚੁਣ ਕੇ ਲੈ ਕੇ ਜਾਈਏ। ਬਹੁਤ ਬਹੁਤ ਸ਼ੁਕਰੀਆ। ਵਿਚਾਰ ਕਿਸ ਤਰ੍ਹਾਂ ਦਾ ਲੱਗਾ, ਤੁਸੀਂ ਪੰਜਾਬੀ ਅਲਫਾਜ਼ ਵਿਚਾਰ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਮਨੁੱਖਤਾ ਤੇ ਲੋੜਵੰਦਾਂ ਦੀ ਮਦਦ ਕਰਦੇ ਰਿਹਾ ਕਰੋ। ਧੰਨਵਾਦ।